ਬੱਚੇ ਦੀ ਬਾਈਟ ਲਓਗੇ ਨਾ, ਉਹ ਰੋਂਦਾ ਪਿਆ ਸੀਗਾ। ਜੋ ਇਹਨਾਂ ਨੇ ਸਾਡੇ ਨਾਲ ਕੀਤਾ, ਬਹੁਤ ਧੱਕਾ ਕੀਤਾ ਐਸਐਚਓ ਸਾਹਿਬ ਨੇ, ਬਹੁਤ ਜ਼ਿਆਦਾ ਧੱਕਾ ਕਰਤਾ। 100 ਗ੍ਰਾਮ ਪਾਤੀ, ਆਪਣੇ ਕੋਲੋਂ ਪਾਤਾ। ਮੇਰੇ ਬੱਚਿਆਂ ਦਾ ਵੇਖੋ, ਮੇਰੇ ਬੱਚਿਆਂ ਨੂੰ ਪੁੱਛੋ ਕਿੱਦਾਂ ਮਾਰਿਆ ਪਾਪਾ ਨੂੰ। ਘਰ ਕਿੰਨਾ ਮਾਰਿਆ? ਮਾਰਿਆ ਨਾ? ਦੱਸ, ਬੋਲ।
ਮਾਰਿਆ।
ਬਹੁਤ ਜ਼ਿਆਦਾ ਮਾਰਿਆ, ਇੰਨਾ ਟੌਰਚਰ ਕੀਤਾ। ਮੈਂ ਤੇ ਕਹਿੰਦੀ ਇਹਦੇ ਤੋਂ ਚੰਗਾ ਫਿਰ ਗੋਲੀ ਮਾਰ ਦੇ। ਰੋਜ਼ ਰੋਜ਼ ਧੱਕਾ ਹੁੰਦਿਆ, ਰੋਜ਼ ਰੋਜ਼ ਗਲਤ ਝੂਠੇ ਪਰਚੇ ਪਾਉਂਦੇ, ਇਹ ਤੋਂ ਚੰਗਾ ਫਿਰ ਉਹਨੂੰ ਗੋਲੀ ਮਾਰ ਦੇਣ, ਖਤਮ ਕਰ ਦੇਣ ਜੱਟ ਨੂੰ, ਬਸ ਗੱਲ ਖਤਮ।
ਮੇਰਾ ਨਾਮ ਸੰਦੀਪ ਕੌਰ ਹੈ ਸਰ।
ਕਿੱਥੇ?
ਅਸੀਂ ਛੇਹਰਟਾ ਹਰਕ੍ਰਿਸ਼ਨ ਨਗਰ ਗਲੀ 'ਚ ਰਹਿੰਦੇ ਹਾਂ।
ਕੀ ਗੱਲ ਕੀ ਹੋਈ?
ਮੇਰੇ ਹਸਬੈਂਡ ਨੂੰ ਕੱਲ੍ਹ ਰੇਡ ਪਈ ਹੈ, ਐਸਐਚਓ ਛੇਹਰਟਾ ਦੇ ਆਏ ਆ ਸਾਡੇ ਘਰੇ ਤੇ ਕੋਠੇ ਕੰਧਾਂ ਥਾਣੀ, ਮਤਲਬ ਨਾਲ ਦੇ ਗਵਾਂਢੀਆਂ ਥਾਣੀ ਸਾਡੇ ਘਰੇ ਐਂਟਰ ਹੋਏ ਆ ਤੇ ਬਹੁਤ ਇਹਨਾਂ ਨੇ ਧੱਕੇ ਮੁੱਕੀ ਕੀਤੀ ਸਾਡੇ ਘਰ 'ਚ। ਇਹਨਾਂ ਨੇ ਸਰਚ ਕੀਤੀ ਸਾਰੀ, ਇਹਨਾਂ ਨੂੰ ਕੋਈ ਵੀ ਚੀਜ਼ ਸਾਡੇ ਘਰੇ ਐਵੇਂ ਦੀ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ, ਕੋਈ ਨਸ਼ੀਲਾ ਪਦਾਰਥ ਸਾਡੇ ਘਰੇ ਰਿਕਵਰ ਨਹੀਂ ਹੋਇਆ। ਇਹਨਾਂ ਨੇ ਬੇਨਜਾਇਜ਼ ਮੇਰੇ ਹਸਬੈਂਡ ਨੂੰ ਧੱਕੇ ਮੁੱਕੀ ਕਰਕੇ ਜਾਨੋਂ ਮਾਰਨ ਤੱਕ ਗਏ। ਮੇਰਾ ਹਸਬੈਂਡ ਮਾਰ ਦੇਣ ਲੱਗੇ ਸੀ ਐਸਐਚਓ ਸਾਹਿਬ। ਐਸਐਚਓ ਸਾਹਿਬ ਮੇਰੇ ਹਸਬੈਂਡ ਨੂੰ ਮਾਰ ਦੇਣ ਲੱਗੇ ਸੀ। ਜੋ ਇਹਨਾਂ ਨੇ ਸਾਡੇ ਕੀਤਾ, ਅੰਦਰੋਂ ਕੁੰਡੀਆਂ ਲਾ ਕੇ ਸਾਨੂੰ ਇੰਨਾ ਹਰਾਸਮੈਂਟ ਕੀਤਾ, ਕੋਈ ਹਿਸਾਬ ਨਹੀਂ।
ਐਸਐਚਓ ਕਿਹੜੇ ਆਏ?
ਆ ਛੇਹਰਟੇ ਦੇ ਆਏ ਆ।
ਆਪ ਮੌਕੇ ਤੇ ਆਏ?
ਹਾਂਜੀ, ਆਪ ਆਏ ਆ, ਐਸਐਚਓ ਸਾਹਿਬ ਆਏ। ਇਹਨਾਂ ਦੇ ਗਨਮੈਨ ਸੀਗੇ, ਵਿਦਆਊਟ ਯੂਨੀਫਾਰਮ ਸੀਗੇ। ਸਾਨੂੰ ਪਹਿਲਾਂ ਨਹੀਂ ਪਤਾ ਲੱਗਾ ਕਿ ਇਹ ਛੇਹਰਟੇ ਥਾਣਿਓਂ ਸਾਡੇ ਘਰੇ ਰੇਡ ਹੋਈ ਆ।
ਮੈਨੂੰ ਇਹ ਕਿਉਂ ਤੁਸੀਂ ਨਸ਼ਾ ਕੋਈ ਵੇਚਦੇ ਕਿਉਂ, ਕੀ ਕੰਮ, ਪੁਲਿਸ ਕਿਉਂ ਆਈ ਤੁਹਾਡੇ?
ਸਰ, ਐਕਚੁਅਲੀ ਪਹਿਲਾਂ ਮੇਰੇ ਹਸਬੈਂਡ ਜਿਹੜੇ ਉਹਨਾਂ ਦੇ NDPS ਦੇ ਮਤਲਬ ਪੰਜ ਛੇ ਪਰਚੇ ਚੱਲਦੇ ਸੀਗੇ, ਠੀਕ ਹੈ, ਉਹਨਾਂ ਵਿੱਚੋਂ ਸਾਰੇ ਪਰਚਿਆਂ ਵਿੱਚੋਂ ਨਾ ਉਹ ਬਰੀ ਹੋ ਚੁੱਕੀ ਆ। ਮੈਂ ਕੱਲੀ ਕੱਲੀ FIR ਜਿਹੜੀ ਆ ਕਢਵਾ ਲਿਆਂਦੀ ਆ। ਸਾਰੇ ਪਰਚਿਆਂ ਚੋਂ ਮੇਰੇ ਹਸਬੈਂਡ ਬਰੀ ਹੋ ਚੁੱਕੇ ਆ। ਹੁਣ ਨਜਾਇਜ਼ ਉਹਨਾਂ ਨਾਲ ਧੱਕਾ ਕੀਤਾ ਜਾਂਦਾ। ਕੀ ਗੱਲ, ਜੇ ਬੰਦਾ ਸੁਧਰਨਾ ਚਾਹਵੇ ਉਹਨੂੰ ਪੁਲਿਸ ਨਹੀਂ ਸੁਧਰਨ ਦੇਵੇਗੀ?
ਪਹਿਲੇ ਵੀ ਘਰ ਜਾਏ ਕਦੀ ਕਿ
ਨਹੀਂ, ਹਰ ਵਾਰ ਜਦ ਵੀ ਅਸੀਂ ਘਰੇ ਹੁੰਨੇ ਆ, ਬੇਨਜਾਇਜ਼ ਸਾਡੇ ਘਰੇ ਰੇਡ ਕਰਦੇ ਆ, ਨਜਾਇਜ਼ ਚੁੱਕ ਕੇ ਪਰਚਾ ਦਰਜ ਕਰ ਦਿੰਦੇ ਆ। ਕੁਝ ਵੀ ਚੀਜ਼ ਰਿਕਵਰ ਨਹੀਂ ਹੁੰਦੀ, ਝੂਠੇ ਪਰਚੇ ਦਰਜ ਕਰੀ ਜਾਂਦੇ ਆ। ਹੁਣ ਵੀ ਉਹਨਾਂ ਨਾਲ ਧੱਕਾ ਹੋਇਆ ਸਾਡੇ ਨਾਲ।
ਕਿੰਨੇ ਕੁ ਪਰਚੇ ਬਾਹਰੋਂ ਹੋਏ ਤੇ ਘਰ ਬਹਿ ਕੇ ਹੋਏ ਆ?
ਸਾਡੇ ਜਿੰਨੇ ਵੀ ਪਰਚੇ ਜ਼ਿਆਦਾਤਰ ਹੋਏ ਆ, ਸਾਡੇ ਘਰੋਂ ਲੈ ਜਾਂਦੇ, ਪੁੱਛਗਿੱਛ ਵਾਸਤੇ ਲੈ ਜਾਂਦੇ ਆ, ਕਹਿ ਦਿੰਦੇ ਪੁੱਛਗਿੱਛ ਕਰਨੀ ਆ। ਜਦੋਂ ਪਰਚਾ ਦਰਜ ਕਰ ਦਿੰਦੇ ਆ, 100 ਗ੍ਰਾਮ, 200 ਗ੍ਰਾਮ, 50 ਗ੍ਰਾਮ, ਇਹ ਤੋਂ ਥੱਲੇ ਨਹੀਂ ਪਾਉਂਦੇ, ਆਪਣੇ ਕੋਲੋਂ ਰਿਕਵਰੀ ਪਾ ਦਿੰਦੇ ਆ। ਮੇਰੇ ਹਸਬੈਂਡ ਕੋਲ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ।
ਹੁਣ ਕਿੰਨੇ ਗ੍ਰਾਮ ਪਾਇਆ?
ਹੁਣ ਇਹਨਾਂ ਨੇ 100 ਗ੍ਰਾਮ ਪਾਇਆ, ਕੋਈ ਬੰਦਾ ਬਾਹਰੋਂ ਫੜਿਆ, ਉਹਦੇ ਵਿੱਚ ਇਹਨਾਂ ਨੂੰ 100 ਗ੍ਰਾਮ ਦੇ ਵਿੱਚ ਨਜਾਇਜ਼ ਮਤਲਬ ਨਾਮ ਨੋਮੀਨੇਟ ਕਰਤਾ ਹੋਇਆ ਉਹਨਾਂ ਦਾ।
ਕੁੱਟਮਾਰ ਵੀ ਹੋਈ ਹੈ?
ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ ਮੇਰੇ ਹਸਬੈਂਡ ਤੇ। ਉਹਨਾਂ ਨੂੰ ਤੁਸੀਂ ਜਾ ਕੇ ਵੇਖੋਗੇ ਛੇਹਰਟੇ ਥਾਣੇ ਦੇ, ਉਹਨਾਂ ਦੀ ਬੈਕ ਤੇ ਨੀਲ ਪਏ ਹੋਏ ਆ, ਲੱਤ ਤੇ ਸੱਟ ਲੱਗੀ ਹੋਈ ਆ ਬਹੁਤ ਜ਼ਿਆਦਾ।
ਮੁੰਡਾ ਕੋਈ ਲੈ ਕੇ ਆਏ ਸੀਗੇ?
ਕੋਈ ਮੁੰਡਾ ਨਹੀਂ ਲੈ ਕੇ ਆਏ ਸਰ, ਸਾਡੇ ਘਰੇ ਸਿੱਧਾ ਆਪ ਹੀ ਆਏ ਆ। ਸਾਡੇ ਘਰੇ ਕੋਈ ਮੁੰਡਾ ਨਹੀਂ ਲੈ ਕੇ ਆਇਆ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜੇ ਸਾਡਾ ਬੰਦਾ ਸੁਧਰਨ ਦਿਆ ਏ ਤੇ ਉਹਨੂੰ ਸੁਧਰਨ ਦਿੱਤਾ ਜਾਵੇ ਨਾ। ਅਗਰ ਪੁਲਿਸ ਹੀ ਇਦਾਂ ਧੱਕਾ ਕਰੀ ਜਾਊਗੀ ਤੇ ਬੰਦਾ ਕਿਵੇਂ ਸੁਧਰੂਗਾ? ਅਗਰ ਇਹ ਤੇ ਹੁਣ ਪੁਲਿਸ ਹੀ ਕਰਾ ਰਹੀ ਹੈ ਨਾ, ਫਿਰ ਪੁਲਿਸ ਕਹਿੰਦੀ ਹੈ ਕਿ ਤੁਸੀਂ ਵੇਚੋ, ਅਸੀਂ ਤੁਹਾਡੇ ਨਾਲ ਆ। ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਹੀ ਨਹੀਂ ਆ। ਸ਼ਰੇਆਮ ਸਾਡੇ ਇੱਥੇ ਨਸ਼ਾ ਵਿਕਣ ਦਿਆ, ਉਹਨਾਂ ਨੂੰ ਤੇ ਐਸਐਚਓ ਸਾਹਿਬ ਫੜਦੇ ਨਹੀਂ ਆ। ਬਟ ਮੇਰਾ ਹਸਬੈਂਡ ਘਰੇ ਬੈਠਾ, ਉਹਨੂੰ ਨਜਾਇਜ਼ ਟੌਰਚਰ ਕੀਤਾ ਜਾ ਰਿਹਾ ਹੈ। 3 ਦਿਨ ਪਹਿਲਾਂ ਸੀਆਈਏ ਸਟਾਫ ਆਈ ਆ ਸਾਡੇ ਘਰੇ, ਪੁੱਛਗਿੱਛ ਕਰਨ ਆਈ ਆ, ਸਾਰੇ ਪੁੱਛਗਿੱਛ ਕਰਕੇ ਗਏ। ਉਦੋਂ ਮੇਰਾ ਬੰਦਾ ਸਹੀ ਸੀਗਾ। ਅੱਜ ਇਹਨਾਂ ਨੇ ਰੇਡ ਮਾਰ ਕੇ ਮੇਰਾ ਬੰਦਾ ਗਲਤ ਸਾਬਿਤ ਕਰਤਾ ਹੈ।
ਇਹ ਜੀ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ NDPS ਦਾ ਪਰਚਾ ਦਰਜ ਕੀਤਾ ਸੀ, ਉਹ 'ਚ 100 ਗ੍ਰਾਮ ਹੈਰੋਇਨ ਤੇ ਕੋਈ ਡਰੱਗ ਮਨੀ ਤੇ ਇੱਕ ਕੰਡਾ ਰਿਕਵਰ ਆਇਆ ਸੀ। ਉਹਦੇ ਡਿਸਕਲੋਜ਼ਰ 'ਤੇ ਇਹਦਾ ਨਾਮ ਸਰਫੇਸ ਹੋਇਆ ਜੀ। ਉਸ ਤੋਂ ਬਾਅਦ ਇਹਦੀ ਅਰੈਸਟ ਪਾ ਲਈ ਗਈ। ਇਸ ਤੋਂ ਪਹਿਲਾਂ ਹੈਬਿਚੁਅਲ ਅਫੈਂਡਰ ਹੈ ਜੀ, 12 ਪਰਚੇ ਪਹਿਲਾਂ NDPS ਦੇ ਉੱਤੇ ਪਹਿਲਾਂ ਵੀ ਦਰਜ ਹੈ ਤੇ ਆਦਤਨ ਇਹ ਕੰਮ ਕਰ ਰਿਹਾ ਤੇ ਨਸ਼ੇ ਕਰਨ ਦਾ ਵੀ ਆਦੀ ਤੇ ਨਸ਼ੇ ਵੇਚਦਾ ਵੀ ਹੈ ਤੇ ਇਲਾਕਾ ਕਾਫੀ ਤੋਂ ਪੀੜਤ ਹੈ।
ਸਰ ਪਰਿਵਾਰ ਪਰਿਵਾਰ ਦਾ ਕਹਿਣਾ ਵੀ ਛੱਡ ਚੁੱਕਿਆ ਸੀ ਇਹ ਕੰਮ ਜ਼ਿਆਦਾ।
ਨਹੀਂ ਜੀ, 12 ਪਰਚੇ ਜੀ, 12 ਪਰਚਿਆਂ 'ਚ ਇਹਨੂੰ ਕਾਫੀ ਚਿਰ ਸਜ਼ਾ ਵੀ ਹੋ ਚੁੱਕੀ ਹੈ, ਅੰਡਰਗਰਾਊਂਡ ਸਜ਼ਾ ਵੀ ਹੋ ਚੁੱਕੀ ਹੈ ਅਲੱਗ-ਅਲੱਗ। ਇੱਕ ਸਿਰਫ ਅੰਮ੍ਰਿਤਸਰ 'ਚ ਨਹੀਂ, ਇਹ ਬਾਹਰਲੇ ਜ਼ਿਲ੍ਹਿਆਂ 'ਚ ਵੀ ਇਹਨੂੰ ਹੈਰੋਇਨ ਦੀ ਰਿਕਵਰੀ ਹੋਈ ਇਹਦੇ ਕੋਲੋਂ।
ਹੁਣ ਤੁਹਾਡੇ ਵੱਲੋਂ ਕਿਹੜਾ ਮੁਕੱਦਮਾ ਦਰਜ ਕੀਤਾ ਗਿਆ?
NDPS ਦਾ ਮੁਕੱਦਮਾ ਦਰਜ ਹੈ ਜੀ ਇਸ 'ਤੇ।